ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਹੋਰ ਬਾਈ ਠੀਕ ਠਾਕ ਹੋ? ਤੇ ਪਿੰਡ ਹੈਗਾ ਵੀਰੇ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ, ਤੇ ਨੰਬਰ ਆਪਣਾ ਸਕਰੀਨ ਤੇ ਚੱਲਦਾ ਹੁੰਦਾ ਬਾਈ। ਬੁਕਿੰਗ ਆਪਣੇ ਕੋਲੇ ਵੱਡੇ ਭਾਈ ਹੁੰਦੀ ਆ ਅੱਠ ਤੋਂ ਨੌ ਮਹੀਨਿਆਂ ਦੀ ਕੰਮ ਦੀ। ਇਸੇ ਕਰਕੇ ਜਿਹੜੇ ਵੀਰ ਤੁਰਤ ਪੈਰ ਲੈਣ ਆਉਂਦੇ ਆ ਬਾਈ, ਉਹ ਪਹਿਲਾਂ ਫੋਨ ਕਰ ਲਿਆ ਕਰੋ, ਆਪਣੇ ਕੋਲੇ ਤੁਰਤ ਪੈਰ ਕੰਮ ਨਹੀਂ ਮਿਲਦਾ, ਇਸੇ ਕਰਕੇ ਆ। ਬਾਕੀ ਲੰਘਦੇ ਵੜਦੇ ਹੋ ਕੇ ਜ਼ਰੂਰ ਜਾਇਆ ਕਰੋ ਬਾਈ, ਤੁਹਾਡਾ ਆਪਣਾ ਘਰ ਆ, ਚਾਹ ਪਾਣੀ ਛਕ ਕੇ ਜਾਇਆ ਕਰੋ। ਅਤੇ ਜਿੰਨਾ ਵੀਰਾਂ ਦਾ ਵੀਰੇ ਫੋਨ ਨਹੀਂ ਸੁਣਿਆ ਜਾਂਦਾ ਹੁੰਦਾ ਨਾ, ਉਹ ਵਾਰੀ ਵਾਰੀ ਲਾ ਲਿਆ ਕਰੋ, ਰਿਪੀਟ ਕਰ ਲਿਆ ਕਰੋ ਸਮਾਂ ਛੱਡ ਕੇ। ਕਿਹੜੀ ਕੰਮ ਧੰਦੇ ਰੋਟੀ ਪਾਣੀ ਖਾਂਦੇ ਹੁੰਦੇ ਜਾਂ ਕਿਤੇ, ਜਿੰਨੇ ਸੁਣੀਦੇ ਓਨੇ ਸੁਣੀਦੇ ਆ ਫੋਨ, ਬਾਕੀ ਦੇ ਨਹੀਂ ਸੁਣੇ ਜਾਂਦੇ, ਉਹ ਕੋਈ ਚੱਕਰ ਵਾਲੀ ਗੱਲ ਨਹੀਂ, ਦੂਰੀ ਤੋਂ ਲਾ ਲਿਆ ਕਰੋ ਬਾਈ। ਅਤੇ ਆਹ ਲੱਕੜ ਦਾ ਹਲ ਚੈੱਕ ਕਰੋ ਵੀਰੇ, ਬੱਤੀ ਅੰਗਾਂ 'ਚ ਬੱਤੀ ਨਾਂ ਹੁੰਦੇ ਆ ਹਲ ਦੇ, ਸਾਰੇ ਅੰਗਾਂ ਦੇ, ਇੱਕ ਇੱਕ ਚੀਜ਼ ਦਾ ਇੱਕ ਇੱਕ ਨਾਂ ਹੁੰਦਾ ਗਾ। ਬੱਤੀ ਅੰਗ ਲੱਗੇ ਹੁੰਦੇ ਆ ਇੱਕ ਹਲ ਨੂੰ, ਬੱਤੀ ਅੰਗ ਪੂਰੇ ਆ ਹਲ ਦੇ। ਅਤੇ ਚੈੱਕ ਕਰੋ ਵੀਰੇ ਕਿਵੇਂ ਲੱਗਿਆ ਤੁਹਾਨੂੰ ਹਲ। ਇਹ ਸਰਪੰਚ ਆ ਲਖਵੀਰ ਵਾਲੇ ਤੋਂ, ਉਹਨਾਂ ਨੇ ਤਿਆਰ ਕਰਵਾਇਆ ਸੀਗਾ। ਅਤੇ ਪਿੱਤਲ ਦਾ ਬੋਰ ਲੱਗਿਆ ਹੋਇਆ ਬਾਈ ਇਹਨੂੰ, ਅਤੇ ਐਨ ਸਾਰਾ ਪਿੱਤਲ ਕੋਕੇ ਦੀ ਮੀਨਾਕਰੀ ਕਰੀ ਹੋਈ ਹੈਗੀ ਟੋਟਲ, ਅਤੇ ਪਾਲਿਸ਼ ਕਰੀ ਹੋਈ ਆ। ਜ਼ਰੂਰ ਦੱਸਿਓ ਵੀਰੇ ਕਿੱਦਾਂ ਦਾ ਲੱਗਿਆ ਤੁਹਾਨੂੰ ਹਲ ਆਪਣਾ। ਅਤੇ ਬਾਕੀ ਖੁੰਡੇ ਖੁੰਡਿਆਂ ਖਾਤਰ ਬਾਈ ਜਿਹੜੇ ਵੀਰ ਫੋਨ ਕਰਦੇ ਹੁੰਦੇ ਆ ਹੈ ਨਾ, ਅਤੇ ਜਿਨ੍ਹਾਂ ਦੀ ਵਾਰੀ ਆ ਗਈ, ਜਿਨ੍ਹਾਂ ਦਾ ਟਾਈਮ ਮਿਥਿਆ ਹੋਇਆ, ਉਹ ਇੱਕ ਵਾਰੀ ਯਾਦ ਜ਼ਰੂਰ ਕਰਾ ਦਿਓ ਬਾਈ, ਜਿਨ੍ਹਾਂ ਨੂੰ ਜਿੰਨਾ ਜਿੰਨਾ ਸਮਾਂ ਦਿੱਤਾ ਹੋਇਆ ਸੀਗਾ। ਬਾਕੀ ਸਾਡੇ ਵੀ ਯਾਦ ਹੁੰਦਾ ਗਾ, ਤੁਸੀਂ ਵੀ ਕੋਈ ਗੱਲ ਨਹੀਂ ਦੂਰੀ ਤੋਂ ਯਾਦ ਕਰਾ ਦਿਓ ਬਾਈ। ਅਤੇ ਨਵੇਂ ਆਰਡਰ ਵਾਲੇ ਵੀਰਾਂ ਨੂੰ ਦੱਸਦਾ ਵੀਰੇ, ਅੱਠ ਤੋਂ ਨੌ ਮਹੀਨਿਆਂ ਦੀ ਬੁਕਿੰਗ ਹੁੰਦੀ ਆ ਆਪਣੇ ਕੋਲੇ। ਅਤੇ ਜੇ ਕੋਈ ਵੀਰ ਕੋਰੀਅਰ ਵਾਲਾ ਹੈਗਾ, ਬਾਹਰਲੇ ਦੇਸ਼ ਭੇਜਣ ਵਾਲਾ ਕੋਰੀਅਰ ਵਾਲਾ, ਤਾਂ ਉਹ ਕੰਟੈਕਟ ਜ਼ਰੂਰ ਕਰੇ ਸਾਡੇ ਨਾਲ। ਕੋਰੀਅਰ ਵਾਲਾ ਕੋਈ ਵੀਰ ਹੈਗਾ, ਕੋਈ ਆਪਣੀ ਵੀਡੀਓ ਦੇਖਦਾ ਜਾਂ ਤੁਹਾਡਾ ਕੋਈ ਆਪਣੇ ਜਿਹੜੇ ਦੋਸਤ ਆ ਫੇਸਬੁੱਕ 'ਤੇ ਜੁੜੇ ਹੋਏ ਆ, ਉਹਨਾਂ ਦਾ ਕੋਈ ਮਿੱਤਰ ਆ, ਤਾਂ ਉਹਦੇ ਤੱਕ ਸੁਨੇਹਾ ਜ਼ਰੂਰ ਦਿਓ ਜੀ। ਧੰਨਵਾਦ ਵੀਰੇ ਸਾਰਿਆਂ।